ਮਾਨਜੋਗ ਮੁੱਖ ਮੰਤਰੀ ਪੰਜਾਬ ਸ੍ਰੀ ਗੌਰਵ ਯਾਦ ਆਈਪੀਐਸ ਡੀਜੀਪੀ ਪੰਜਾਬ ਉਹਨਾਂ ਵੱਲੋਂ ਭੜੇ ਪੁਰਸ਼ਾਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਸ਼ਰੀ ਦੇ ਤੈ ਆਈਪੀਐਸ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਅਗਵਾਈ ਦੇ ਵਿੱਚ ਡੀਐਸਪੀ ਰੂਰਲ ਕਲਵੰਦ ਸਿੰਘ ਮਾਨ ਔਰ ਐਸਐਚਓ ਕਾਨੂੰਨ ਕਲਵਿੰਦਰ ਸਿੰਘ ਇਹਨਾਂ ਦੇ ਸਮੇਤ ਪੁਲਿਸ ਪਾਰਟੀ ਨੇ ਇੱਕ ਜਿਹੜਾ ਹੈਗਾ ਵੈਪਨ ਜਿਹੜੀ ਕਨਸਾਈਨਮੈਂਟ ਜਿਹੜੀ ਹੈਗੀ ਹੈ ਇਹਦੇ ਵਿੱਚ ਮਿੱਤੀ 17 3 25 ਨੂੰ 46 ਪੋਲ ਦੇ ਨੇੜੇ ਇਲੈਕਟ੍ਰੋ ਸ਼ੋਰੂਮ ਦੇ ਸ਼ੋਰੂਮ ਦੇ ਦੁਕਾਨ ਸੀ ਉੱਥੇ ਕੁਝ ਦੋ ਨੌਜਵਾਨਾਂ ਨੇ ਸ਼ੋਰੂਮ ਤੇ ਫੇਰ ਕਰਕੇ ਉਥੋਂ ਕੋ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਸ ਦੇ ਸਬੰਧੀ ਮਕਰਮਾ ਜਿਹੜਾ ਹੈਗਾ ਮਕਰਮਾ ਨੰਬਰ 15 ਮਿਤੀ 18 ਤਿੰਨ 2025 109 BNS 333 ਪਚੀ ਆਮ ਜਨਰਲ ਅਦਾਰਾ ਵਿੱਚ ਰਵੰਦਾਚ ਕਰ ਲਿਆ ਸੀ ਤੇ ਮਿਤੀ 18 ਤਿੰਨ 24 ਨੂੰ ਡੀਐਸਪੀ ਕੁਲਵੰਤ ਸਿੰਘ ਐਸਐਚਓ ਕਨਵਨ ਇਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਮਿਹਨਤ ਕਰਕੇ ਟੈਕਨੀਕਲ ਤੇ ਹੋਰ ਜਿਹੜੀ ਸਪੈਸ਼ਲ ਜਿਹੜੀ ਹੈਗੀ ਹੈ ਇੰਟੈਲੀਜੈਂਸ ਲਾ ਕੇ ਦੋਸ਼ੀ ਇਹ ਮਕਦਮੇ ਦਾ ਸਾਹਬ ਸਿੰਘ ਪੁੱਤਰ ਸੁਵੰਦ ਸਿੰਘ ਵਸੀ ਬੋਟਰਕਲਾਂ ਇਹਨੂੰ ਅਰੈਸਟ ਕੀਤਾ ਸੀ ਇਹਦੇ ਰਸਟ ਕਰਕੇ ਇਹਦੇ ਕੋਲ ਇੱਕ ਆਪਣਾ ਵੈਪਨ ਜਿਹੜਾ ਹੈਗਾ ਬਤੀਪੁਰ ਪਿਸਟਲ ਤੇ ਇਸ ਮੇਡ ਮੈਗਜ਼ੀਨ ਤੇ ਇੱਕ ਖਡਾਉਣਾ ਪਿਸਤੌਲ ਜਿਹੜਾ ਹੈਗਾ ਇਹਨਾਂ ਨੂੰ ਤੋਂ ਬਰੰਦ ਕੀਤਾ ਗਿਆ ਸੀ ਸੋ ਇਹਦੇ ਵਿੱਚ ਇਹਦੇ ਵਿੱਚ ਹੋਰ ਪੁਸ਼ੇਸ਼ ਕਰਨ ਤੇ ਇਹਨਾਂ ਨੇ ਮਜੀਦ ਜਿਹੜੀ ਹੈਗੀ ਹੈ ਕੁਝ ਵਾਰ ਤਾਂ ਹੋਰ ਮੰਨੇ ਨੇ ਇੱਕ ਇੱਕ ਥਾਰਾ ਕੁਮਾਨ ਦੇ ਵਿੱਚ ਹੈਗੀ ਹੈ ਫਰੈਂਚ ਪٹرول ਪੰਪ ਹੈਗਾ ਉੱਥੋਂ 14400 ਰੁਪਏ ਇਹਨਾਂ ਨੇ ਖੋਹ ਕੀਤੇ ਸੀ ਤੇ ਹਰ ਕ੍ਰਿਸ਼ਨ ਪਟਰੋਲ ਪੰਪਸ 48 ਤੋਂ 3600 ਰੁਪਏ ਇੱਕ ਮੋਬਾਈਲ ਫੋਨ ਇਸ ਤੋਂ ਇਲਾਵਾ ਕਸਬਾ ਨਹਿਤਾ ਵਿਖੇ ਇੱਕ ਨਾਨੇ ਇਕਾडमी ਦੇ ਦਾਤਰ ਮਾਰ ਕੇ ਬੈਕ ਹੋਇਆ ਸੀ ਉਹਦੇ ਵਿੱਚ 12000 ਰੁਪਏ ਇੱਕ ਪਿਸਤਲ ਬਤੀਬ ਉਹ ਮੈਗਜ਼ੀਨ 12 ਰਾਉਂਡ ਜੰਦਾ ਇੱਕ ਮੋਬਾਈਲ ਤੇ ਹੋਰ ਕਾਗਜ਼ਾਤ ਮਿਲੇ ਸੀ ਇਸ ਤੋਂ ਇਲਾਵਾ ਦੋਸ਼ੀਆਂ ਨੇ ਮਿਤੀ 16 ਤੰਬਰ 2025 ਨੂੰ ਪਟਰੋਲ ਪੰਪ ਉਧਨਵਾਲ ਵਿਖੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਉੱਥੇ ਇਹਨਾਂ ਨੇ ਗੋਲੀ ਚਲਾਈ ਸੀ ਸੋ ਪਟੌਲ ਪੰਪ ਦੇ ਕਰੰਦੇ ਨੂੰ ਗੋਲੀ ਲੱਗੀ ਸੀ ਜਿਹਦੀ ਬਾਹਰ ਵਿੱਚ ਬਰਾਨੇ ਰਾਜ ਮੌਤ ਹੋ ਗਈ ਸੀ ਸੋ ਇਹ ਜਿਹੜੇ ਹੈਗਾ ਇਹਨਾਂ ਨੇ ਮਿਹਨਤ ਕਰਕੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇਹ ਦੋਸ਼ੀ ਨੂੰ ਅਰੈਸਟ ਕੀਤਾ ਹੈ ਤੇ ਨਾਲ ਜਿਹੜਾ ਹੈਗਾ ਦੂਜਾ ਦੋਸ਼ੀ ਬਲਦੇਵ ਸਿੰਘ ਜਿਹੜਾ ਹੈ ਅਰੈਸਟ ਕਰਨਾ ਬਾਕੀ ਹੈ ਸੋ ਫਰਦਰ ਇਹਨਾਂ ਦੀ ਅਸੀਂ ਫੋਰਟ ਤਪਤੀਸ਼ ਕਰ ਰਹੇ ਹਾਂ ਹੋਰ ਕਿਹੜੇ-ਕਿਹੜੇ ਮਾਮਲੇ ਦਰਜ ਐ ਇਹਨਾਂ ਤੇ ਇਹਨਾਂ ਦੇ ਖਿਲਾਫ ਹੋਰ ਤਿੰਨ ਕੋਈ ਐਨਡੀ ਦੇ ਪਰਚੇ ਦਰਜ ਨੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ अब चोरी ਦੇ ਪਰਚੇ ਦਰਜ ਨੇ ਇਹਨਾਂ ਖਿਲਾਫ ਲਗਾਤਾਰ ਚੋਰੀ ਦੇ ਵਾਰਦਾਤਾਂ ਹੋ ਰਹੀਆਂ ਸੀ ਲੁੱਟ ਖੋਰੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹੜੀਆਂ ਪੈਟਰੋਲ ਪੰਪਾਂ ਤੇ ਉਹ ਸਾਰੀਆਂ ਸੁਲਝਾਈਆਂ ਗਈਆਂ ਆ ਬਿਲਕੁਲ ਇਸ ਤੋਂ ਇਲਾਵਾ ਕਾਫੀ ਜ ਕਾਫੀ ਸੁਲਝਾਈਆਂ ਨਹੀਂ ਕਿ ਜਿਵੇਂ ਜਿਵੇਂ ਬਟਾਲੀ ਰੀਚ ਜਿਵੇਂ ਪੰਪ ਤੇ ਵਾਰਦਾਤ ਹੋਈ ਸੀ ਉਹ ਪੰਪ ਤੇ ਕਿੰਦਾ ਜਣਾ ਮਾਰਿਆ ਸੀ ਸੋ ਪੰਪ ਦੀ ਵਾਰਦਾਤ ਐ ਕੋਈ ਹੋਰ ਜਿਹੜੇ ਹੈਗਾ ਕੁਮਾਨ ਦੂਜਾ ਤੁਹਾਡਾ ਹੈਗਾ ਪਟੋਲ ਪੰਪ ਫਰੈਂਚ ਪ੍ਰੋਪ ਪੰਪ ਉੱਥੇ ਹੋਈ ਸੀ ਵਾਰਦਾਤ मतलब ਬਟਾਲੀ ਜਿਹੜੀ ਦੀ ਵਾਰਦਾਤ ਵੀ ਇਸ ਟੇਸ ਆਊਟ ਹੋਈਆਂ ਨੇ ਨੋਰਥ ਰੈਸਟ ਹੋ ਗਿਆ ਨਹੀਂ ਇੱਕ ਬੰਦਾ ਰੈਸਟ ਹੋਇਆ ਐਗਰੈਸ ਕਰਨਾ ਬਾਕੀ ਹੈ ਕਿਹੜਾ ਰਹਿ ਗਿਆ ਇਹ ਰਹਿ ਗਿਆ ਤਾਂ ਵਿੱਚ ਬਲਦੀਪ ਸਿੰਘ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਬਲਦੀਪ ਸਿੰਘ ਹੈਗਾ ਬਟਾਲੇ ਚ ਪੜ ਨਸੀਰਪੁਰਾ